ਇਹ ਤੇ ਗੁਰਾਇਆਂ ਤੋਂ ਮੰਗਵਾਉਣਾ ਪੈਣਾ ਮੈਨੂੰ।
ਸਰ, ਕੀ ਮਾਮਲਾ ਕੀ ਜਿਹੜਾ ਅੱਜ ਪ੍ਰੈਸ
ਇਹਦਾ ਮਾਮਲਾ ਜੀ, ਸਾਡੀ ਕੱਲ੍ਹ ਪੁਲਿਸ ਪਾਰਟੀ ਜਿਹੜੀ ਸੀਗੀ ਉਹ ਐਸਆਈ ਗੁਰਸ਼ਰਨ ਨਹੀਂ ਕੱਟੇ।
ਹੌਲੀ ਹੌਲੀ ਤੁਰ। ਚੱਲ ਚੱਲ, ਤੁਰ ਚੱਲ ਅੰਦਰ ਨੂੰ। ਦਰਵਾਜ਼ਾ ਖੋਲ ਕੇ ਨੂੰ ਹੱਥ ਨਾਲ ਜਿੱਦਾਂ ਮਰਜ਼ੀ ਕਰ।
ਲੈ ਜਾਓ।
ਕੁਰਸੀ ਦੇ ਉੱਤੇ ਕਰ।
ਭਾਜੀ, ਤੁਸੀਂ ਇੱਧਰ ਆ ਜਾਓ, ਇੱਥੇ ਆਓ। ਲੈ ਜਾਓ ਮੈਡਮ। ਇੱਥੇ ਬੈਠ ਤੁਸੀਂ।
ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਨਸ਼ੇ ਪ੍ਰਬੰਧੀ ਜਿਹੜੀ ਆਪਾਂ ਮੁਹਿੰਮ ਵਿੱਢੀ ਆ, ਉਸ ਸਬੰਧ ਵਿੱਚ ਚੌਕੀ ਇੰਚਾਰਜ ਸਮੇਤ ਪੁਲਿਸ ਪਾਰਟੀ ਨਾਕਾ ਲਾਇਆ ਸੀ ਭੂੰਗਰਨੀ ਰੋਡ ਤੇ, ਤੇ ਗਾਹੇ ਬਗਾਹੇ ਚੈੱਕ ਕਰ ਰਹੇ ਸੀਗੇ ਤੇ ਇੱਕ ਲੇਡੀ ਜਿਹੜੀ ਸੀ ਉਹ ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਮਾੜਾ ਖਿਸਕਣ ਲੱਗੀ। ਜਦੋਂ ਇਹਨਾਂ ਨੂੰ ਸ਼ੱਕ ਪੈ ਗਿਆ ਤੇ ਇਹਨਾਂ ਨੇ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਨਾਂ ਪਤਾ ਪੁੱਛਿਆ ਤੇ ਉਹਦਾ ਜਿਹੜਾ ਹੱਥ 'ਚ ਫੜਿਆ ਹੋਇਆ ਬੈਗ, ਛੋਟਾ ਹੈਂਡਬੈਗ ਜਿਹੜਾ ਛੋਟਾ ਲੇਡੀ ਦਾ ਹੁੰਦਾ, ਉਹ ਚੈੱਕ ਕਰਾਇਆ। ਉਹ ਚੈੱਕ ਕਰਨ ਤੋਂ ਉਹਦੇ ਕੋਲੋਂ ਜਿਹੜੀ ਸੀ 9 ਗ੍ਰਾਮ ਹੈਰੋਇਨ ਬਰਾਮਦ ਹੋਈ। ਨਾਂ ਹੈਗਾ ਜਸਵੀਰ ਕੌਰ, ਵਾਈਫ ਆਫ ਲੇਟ ਮੱਖਣ ਸਿੰਘ, ਵਾਸੀ ਭੁੰਗਰਨੀ। ਇਹ ਪਰਿਵਾਰ ਜਿਹੜਾ ਜੀ ਕਾਫੀ ਪਹਿਲਾਂ ਵੀ ਸਰਗਰਮ ਹੈ। ਇਹਨਾਂ ਦੇ ਆਲਰੇਡੀ ਜਿਹੜੇ ਦੋ ਲੜਕੇ ਆ, ਦੋਨੋਂ ਹੀ ਲੜਕੇ ਪਹਿਲਾਂ ਹੀ ਜੇਲ੍ਹ 'ਚ ਆ ਤੇ ਇਹ ਲੇਡੀ ਦੇ ਉੱਤੇ ਵੀ ਜਿਹੜੇ ਪਹਿਲਾਂ ਦੋ ਤਿੰਨ ਮੁਕੱਦਮੇ ਦਰਜ ਹੈਗੇ ਆ।